ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਹਾਂ ਬਣਾਉਣ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6 ਪਸ਼ੂ ਵਿਖਾਵਾਂਗੇ, ਸੱਜਰ ਤੇ ਤੋਕੜ ਗੱਭਣਾ ਝੋਟੀਆਂ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਪਹਾੜੇ ਦੇ ਪਹਾੜੇ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਹੋਰ ਕਿਵੇਂ ਰਿਹਾ ਪਿਛਲੀ ਵੀਡੀਓ ਦਾ?
ਮੈਂ ਨਾ ਭਾਈ ਦੋ ਮਈਆਂ ਪਾਈਆਂ ਸੀ, ਲੈਣ ਵਾਲੇ ਤੇ ਦੋ ਹੀ, ਪਰ ਫੋਨ ਕਰਨ ਵਾਲਾ ਪਤਾ ਨਹੀਂ ਕਿੰਨਾ ਕੁ ਬੰਦਾ ਭਾਜੀ, ਹਾਲੇ ਤੱਕ ਫੋਨ ਆਉਂਦੇ ਪਰਸੋਂ ਦੇ।
ਹਾਂਜੀ। ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਬੜਾ ਗਾਹਕ ਪਿਆ ਭਾਜੀ, ਝੋਟੀਆਂ ਵੀ ਚੰਗੀਆਂ ਸੀ ਨਾ ਦੋਵੇਂ, ਤੇ ਭਾਅ ਵੀ ਆਪਾਂ ਬਿਲਕੁਲ ਜਾਇਜ਼ ਹੀ ਪਾਏ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ, ਅੱਜ ਫੇਰ ਡੰਗਰ ਤਿੰਨ ਮਈਆਂ ਤਿੰਨ ਗਾਈਆਂ ਜੇ, ਭਾਅ ਨਿੱਕੇ ਨਿੱਕੇ ਪਾਉਣੇ ਆ, ਇਹਨਾਂ ਦੀ ਛੋੜ ਹੀ ਹੋਣੀ 100 100 200 200 ਰੁਪਈਆ ਬਸ।
ਬਿਲਕੁਲ ਸਹੀ ਗੱਲ ਆ ਜੀ। ਤੇ ਠੀਕ ਹੈ, ਠੀਕ ਹੈ। ਅੱਛਾ ਜੀ, ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ, ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆਪਣਾ।
ਠੀਕ ਹੈ ਜੀ, ਫੋਨ ਨੰਬਰ?
8264142131 ਭਾਜੀ।
ਠੀਕ ਹੈ ਜੀ, ਤੇ ਇਧਰੋਂ ਗਾਈਆਂ ਤੋਂ ਕਰੀਏ ਚਾਲੂ?
ਹਾਂਜੀ ਭਾਜੀ, ਗਾਈਆਂ ਨੂੰ ਕਰ ਲਈਏ ਛੋਟੇ
ਹਾਂਜੀ, ਉੱਥੋਂ ਨਾਲਾ ਸਾਈਡ ਤੋਂ।
ਚਲੋ ਆਜੋ ਜੀ।
ਛੋਟੇ ਰੇਟਾਂ ਨੂੰ।
ਲਓ ਜੀ, ਨਿੱਕੇ ਨਿੱਕੇ ਰੇਟ ਤੇ ਪਹਿਲੇ ਨੰਬਰ ਤੇ ਬਿਲਕੁਲ ਤਾਜ਼ੀ ਸੂਈ ਵੈੜ ਦਿਖਾਉਂਦੇ ਆਪਾਂ।
ਆਹ ਵੇਖੋ ਭਾਜੀ, ਕੱਲ ਦੀ ਗਾਂ ਸੂਈ ਹੈ, ਇੱਧਰ ਵੇਖੋ ਦੂਜਾ ਸੂਆ ਵੈੜ ਜੀ। ਆਹ ਵੇਖੋ ਥਣ ਠੰਡੀ ਧੀਰੀ ਭਾਜੀ, ਫਿਰ ਇੱਧਰ ਵੇਖੋ ਥਣ ਵਿਖਾ ਦਿਓ ਭਾਜੀ, ਲਾਗੋ ਮਾਸਾ ਲੇਵਾ ਵਿਖਾ ਦਿਓ ਕਿੱਡਾ ਸਪੈਸ਼ਲ ਹੈ।
ਠੀਕ ਹੈ, ਲਓ ਜੀ, ਦੂਜਾ ਸੂਆ ਸੂਈ, ਇਹਦੇ ਥਣ ਥੁਣ ਜਿਹੜਾ ਬੜਾ ਚੰਗਾ ਕੱਢਿਆ। ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਜਿਹੜਾ ਮੁੱਠੀ ਵਾਲਾ ਲੱਗਾ ਵਾ ਬਿਲਕੁਲ।
ਉਹ ਵੀ ਚੈੱਕ ਕਰਦਾ ਦੂੰਗਾ, ਦੇਖੋ ਤੁਹਾਨੂੰ ਦੱਸੂਗਾ ਵਧੀਆ
ਠੀਕ ਹੈ ਜੀ।
ਆਹ ਵੱਛੀ ਜੋ ਭਾਜੀ ਮਗਰ ਐਰ ਸ਼ਹਿਰ ਨਾੜੂ ਬਿਲਕੁਲ ਨਾਲ ਜੇ ਆਵੇ ਲੋ, ਰਾਤ ਦੀ ਵੱਛੀ ਸੀ।
ਠੀਕ ਹੈ, ਲਓ ਜੀ, ਐਰ ਸ਼ਹਿਰ ਆ ਗਈ ਪਿੱਛੇ ਫੀਮੇਲ ਕਾਫ। ਇਹ ਕੋ ਕਿੰਨਾ ਜਿਹਾ ਇਸ ਟਾਈਮ ਬੋਲਾ?
ਇਹ ਭਾਜੀ ਪਹਿਲੀ ਚਵਾਈ ਸਵੇਰੇ ਕੀਤੀ ਹੈ ਹਲੇ, 3 3.5 ਲੀਟਰ ਬੋਲਾ ਚੋਇਆ ਜੀ।
ਅੱਛਾ, ਠੀਕ ਆ। ਲਓ ਜੀ, 3 3.5 ਲੀਟਰ ਬੋਲਾ ਹੀ ਆ, ਤੇ ਕਿੰਨਾ ਕੁ ਦੁੱਧ ਕੱਢੀ ਜਾਊ?
ਹਾਂਜੀ, ਬਾਕੀ ਦੂਜਾ ਸੂਆ ਵੈੜ ਦਾ ਜ਼ਿਆਦਾ ਨਹੀਂ ਭਾਈ, 11 12 ਕਿਲੋ ਚਵਾਈ ਜਾਊਗੀ।
ਲਓ ਜੀ, 11 12 ਲੀਟਰ ਦਾ ਦੁੱਧ ਭਰੀ ਜਾਊਗੀ ਕਰਮ ਵਾਲੀ। ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਐਨ ਮੁੱਠੀ ਵਾਲਾ ਥਣ ਆ ਤੇ ਹੈ ਵੀ ਕ੍ਰਾਸ ਦੇ ਵਿੱਚ ਆ।
ਓ
ਤੇ ਨਾੜਾਂ ਨੂੜਾਂ ਵੀ ਜਿਹੜੀਆਂ ਚੱਡੇ ਤੇ ਚੰਗੀਆਂ ਆ ਗਈਆਂ ਵਾ, ਕੋਈ ਸਾਂਭਣ ਵਾਲਾ ਭਰਾ ਲੈ ਗਿਆ ਤੇ ਦੁੱਧ ਚੰਗਾ ਭਰ ਜੂਗੀ ਕਰਮ ਵਾਲੀ।
ਮਗਰ ਵੀ ਭਾਜੀ ਵੱਛੀ ਜੇ ਚੰਗੀ ਵੇਖ ਲਓ,
ਠੀਕ ਆ, ਤੇ ਪਿੱਛੇ ਵੀ ਫੀਮੇਲ ਕਾਫ ਆ, ਐਰ ਸ਼ਹਿਰ ਦਾ ਕਿਸੇ ਨੇ ਟੀਕਾ ਭਰਾਇਆ ਸੀ ਭਰਾ ਨੇ।
ਵਧੀਆ ਵਧੀਆ ਭਾਜੀ।
ਸੀਲ ਠੰਡੀ ਭਾਜੀ ਵੈੜ।
ਠੀਕ ਹੈ,
ਹਾਂਜੀ, ਵਧੀਆ
ਮੁੱਲ ਇਹਦਾ ਭਾਜੀ ਬਿਲਕੁਲ ਜਾਇਜ਼ ਜੇ।
ਠੀਕ ਹੈ ਜੀ। ਕਿੰਨਾ?
ਥਣ ਲੇਵਾ ਵਿਖਾ ਦਿਓ ਮਾੜਾ ਜਿਹਾ।
ਲਓ ਜੀ, ਚੱਡੇ ਦੀਆਂ ਸਫਾਈਆਂ ਬਹੁਤ ਜ਼ਿਆਦਾ ਚੰਗੀਆਂ ਆ ਗਈਆਂ। ਕੀ ਮੁੱਲ ਕਰਨਾ ਦਾ?
ਮੁੱਲ ਭਾਜੀ ਇਹਦਾ 30,000 ਜੇ, 28,000 ਚ 200 ਛੋੜ ਕਰ ਦਾਂਗੇ।
ਅੱਛਾ ਜੀ, 28 ਚੋਂ ਹੋਰ ਕਰ ਦਈਏ।
ਹਾਂਜੀ, 500 ਛੱਡ ਦਾਂਗੇ, 27.5 ਦੀ ਦੇ ਦਾਂਗੇ।
ਠੀਕ ਹੈ, ਲਓ ਜੀ, 27,500 ਦੀ ਸੱਜਰ ਸੂਈ ਵੈੜ ਤੇ ਬਿਲਕੁਲ ਹੀ
ਉਧਰ ਆਏ
ਆਹ ਵੇਖ ਲਓ,
ਭਾਅ ਛੋਟਾ ਵਾ।
ਠੀਕ ਠੀਕ ਜੀ।
ਠੀਕ ਜੀ, ਤੇ ਆ ਜਾਓ ਬਾਈ ਦੂਜੇ ਨੰਬਰ ਤੇ।
ਹਾਂਜੀ ਭਾਜੀ, ਸਾਰਾ ਕੁਝ
ਆਹ ਕਿਵੇਂ ਵੈੜ?
ਆ ਵੈੜ ਤਾਂ ਭਾਜੀ ਪਹਿਲਾ ਸੂਆ, ਦਿਨ 10 12 ਲੈਂਦੀ ਏ।
ਅੱਛਾ ਜੀ, ਲਓ ਜੀ, ਦਿਨ
ਭਾਅ ਇਹਦਾ ਵੀ ਬਿਲਕੁਲ ਜਾਇਜ਼ ਨਿੱਕਾ ਜਿਹਾ ਭਾਜੀ।
ਅੱਛਾ ਜੀ, ਲਓ ਜੀ, ਪਹਿਲਾ ਹੀ ਸੂਆ ਸੂਗੀ ਤੇ ਭੁੰਗੀ ਆ ਗਈ ਆ,
ਲਾ ਦੇ ਭਾਜੀ। ਹੁਣ ਕਾਲੀਆਂ ਤਿੰਨ ਚਾਰ ਪਾਈਆਂ ਹੋਣਗੀਆਂ ਨੇ ਭਾਈ, ਜਿਹੜੀ ਕਾਲੀ ਦੀ ਗੱਲ
ਹਾਂਜੀ,
ਤੇ ਦਿਨ ਹਜੇ 10 ਕੁ ਖੜਦੀ ਆ, ਤੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਕਾਫੀ ਆ।
ਕਿੰਨੇ ਨੰਬਰ ਵਾਲੀ ਕੱਟੀ ਹੈ?
ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜਾਣਾ ਕਰਮ ਵਾਲੀ ਨੇ।
ਹਾਂਜੀ, ਹੈਗੀ ਜੀ, ਹੈਗੀ।
ਤੇ ਕੱਦ ਕਾਠ ਦੀ ਵੀ ਚੰਗੀ ਆ ਗਈ। ਤੇ ਇਹ ਬਈ ਕ੍ਰਾਸ ਵਿੱਚ ਆ ਕਿ ਕਿਹੜੀ ਕਿਹੜੀ ਹੈ?
ਇਹ ਭਾਜੀ HF cross ਜੇ।
ਠੀਕ ਹੈ ਜੀ। ਲਓ ਜੀ, HF cross ਦੇ ਵਿੱਚ ਆ ਗਈ ਹੈ ਤੇ ਥਣ ਥੁਣ ਗੈਪ ਤੇ ਲੱਗਾ ਵਾ।
ਕਰ ਦਾਂਗੇ 50 ਦੇ ਮਾਨ
ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਭਾਈ 25,000 ਜੇ।
ਅੱਛਾ ਜੀ।
ਇਹ 22,000 ਚ 200 ਰੁਪਿਆ ਛੱਡ ਦਾਂਗੇ।
22 ਚੋਂ 200।
ਛੋੜ ਭਾਜੀ।
ਠੀਕ ਹੈ। ਲਓ ਜੀ, 22,000 ਚੋਂ 200 ਰੁਪਿਆ ਛੋੜ ਤੇ ਬਿਲਕੁਲ ਹੀ ਨਿੱਕੇ ਨਿੱਕੇ ਭਾਅ। ਤੇ ਤੀਜੇ ਨੰਬਰ ਤੇ ਇਹ ਕਿਵੇਂ ਭਾਜੀ ਵੈੜ?
ਇਹ ਵੈੜ ਦਾ ਦੂਜਾ ਸੂਆ, ਇਹ ਵੀ ਦਿਨ 10-12 ਖੜਦੀ ਏ ਭਾਜੀ।
ਠੀਕ ਹੈ। ਲਓ ਜੀ, ਦੂਜਾ ਸੂਆ ਤੇ ਦਿਨ ਇਹ ਵੀ 10।
ਹਾਂਜੀ, ਕ੍ਰੋਸ ਬਰੀਡ ਵੱਡੀ ਗਾਂ ਏ, ਥੋੜੀ ਲਿੱਸੀ ਜ਼ਰੂਰ ਰਹੀ, ਜਿਆਦੇ ਮਾਲ ਚੋਂ ਆਈ ਆ।
ਅੱਛਾ ਜੀ।
ਹਾਂਜੀ, ਦੁੱਧ ਭਾਜੀ ਘਰ ਵਾਲਿਆਂ ਕਿਹਾ 18 ਲੀਟਰ ਚੋਂਦੇ ਨੇ, ਐਤਕਾਂ ਵੀ ਜ਼ਿਆਦਾ ਨਹੀਂ 19-20 ਕਿਲੋ ਚਵਾਊਗੀ।
ਕਿੰਨੇ ਕੁ ਦੁੱਧ ਵਾਲੀ ਏ? ਠੀਕ ਹੈ। ਲਓ ਜੀ, 18 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਕੱਢਿਆ ਤੇ ਦੂਜੇ ਸੂਏ ਨੂੰ।
ਅਜੇ ਭਾਜੀ ਕੱਚੀ ਆ ਵੈੜ, ਸਾਂਭਣ ਵਾਲੀ, ਦੱਖ ਨਹੀਂ ਦਿੰਦੀ।
ਅੱਛਾ ਜੀ।
ਜਦੋਂ ਤਿਆਰ ਹੁੰਦੀ ਪੂਰਾ ਥਣ ਲੇਵਾ ਤਿਆਰ ਕਰਦੀ ਆ ਤੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਇਹ ਵੀ ਕੋਈ ਸਾਂਭਣ ਵਾਲਾ ਭਰਾ ਲਾ ਜੇ ਤੇ ਕ੍ਰਾਸ ਦੇ ਵਿੱਚ ਆ ਤੇ ਨਾੜਾਂ ਨੂੜਾਂ ਚੱਡੇ ਤੇ ਇਹਦੇ ਵੀ ਕਾਫੀ ਆ ਗਈਆਂ ਵਾ ਤੇ ਢਿੱਲਾਂ ਢੁੱਲਾਂ ਵੀ ਬਹੁਤ ਹੀ ਜ਼ਿਆਦਾ ਜੇ ਹਵਾਨੇ ਦੇ।
ਨਾਲ ਹੀ ਅਗਲਾ
ਆ ਵਿਖਾ ਦਈਏ ਭਾਈ, ਲਾਗੇ ਕੈਮਰਾ ਮਾਰ ਦੋ ਮਾੜਾ ਜਿਹਾ।
ਹਾਂਜੀ ਹਾਂਜੀ।
ਥਣ ਥੁਣਾ ਵੇਖ ਲਓ, ਸੀਲ ਜੇ ਕੋਈ ਵੀਰ ਆਖੇ ਨਾ ਵੀ ਇਸ ਤਰ੍ਹਾਂ ਉਸ ਤਰ੍ਹਾਂ। ਆ ਵੇਖ ਲਓ, ਜਿੱਧਰੋਂ ਮਰਜ਼ੀ ਬਹਿ।
ਠੀਕ ਹੈ, ਠੀਕ ਹੈ ਜੀ। ਲਓ ਜੀ, ਇਹ
25 ਦੀ ਭਾਈ ਦੇ
ਆ ਮਿਲਕ ਮੈਨ ਵਿਖਾ ਲਓ ਭਾਜੀ, ਅੱਗੋਂ ਆਉਣ ਡਈ।
ਵੀ ਲਓ ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ।
ਦੁੱਧ ਵਾਲੀ ਡੰਗਰ ਦੀਆਂ ਨਿਸ਼ਾਨੀਆਂ ਭਾਜੀ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਭਾਈ 45,000 ਜੇ।
ਅੱਛਾ ਜੀ।
ਤੁਹਾਨੂੰ ਵੀ ਪਤਾ ਵੀ ਇੰਨੇ ਦੀ ਮੰਨੂ ਨਹੀਂ ਕਿਸੇ ਨੇ 65 66 ਹਜ਼ਾਰ
ਜਿਹਦੇ ਸਾਂਭ ਕੇ ਵੇਚੀਏ ਗਾਂ 50-52 ਦੀ ਵਿਕਦੀ ਆ।
ਹਾਂਜੀ।
42,000 ਦੀ ਦੇ ਦਈਏ।
ਹੋਰ ਕਰ ਦਈਏ।
40,000 ਚ ਭਾਈ 200 ਛੋੜ ਕਰਾਂਗੇ।
ਠੀਕ ਹੈ। ਲਓ ਜੀ, 40,000 ਚੋਂ 200 ਰੁਪਿਆ ਛੋੜ ਤੇ
25 ਚ ਭਾਈ ਹਾਂ ਦੋ ਛੱਡ
ਬਾਕੀ ਵੇਖ ਲਓ, ਵੱਡੀ ਵੈੜ ਜੇ, ਥਣ ਥੁਣ ਵੀ ਚੰਗਾ ਲੱਗਾ ਏ।
ਕੱਦ ਕਾਠ ਬਹੁਤ ਹੀ ਤਗੜਾ ਵਾ।
ਸਾਂਭ ਕੇ ਭਾਜੀ ਭਲਾ ਕੋਈ ਵੀਰ ਵੇਚਣ ਵਾਲਾ ਵੀਰ ਲੈ ਜੇ, ਨਫਾ ਦਿੰਦੀ, ਰੋਟੀ ਦਊਗੀ।
ਇੱਥੇ ਘਰ
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਆ ਜਾਓ ਬਾਈ ਤੀਜੇ ਨੰਬਰ ਤੇ। ਆਹ ਦੱਸਿਓ ਭਾਜੀ ਮੈਂ ਬਾਰੇ।
ਇਹ ਭਾਈ ਤਿੰਨਾਂ 3.5 ਮਹੀਨਿਆਂ ਦੀ ਚੈੱਕ ਪਾਸ ਜੋ ਮਈ। ਦੁੱਧ ਇਹਦੇ ਕੋਲ 6 ਕਿਲੋ ਜੇ ਪੱਕਾ ਲੀਟਰ ਆ।
ਅੱਛਾ ਜੀ। ਲਓ ਜੀ, 3.5 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਦੁੱਧ ਤਿਆਰ ਹੈ।
ਚੋਣ ਚਵਾ ਭਾਜੀ ਇੱਕ ਨੰਬਰ।
ਅੱਛਾ ਜੀ।
ਹਾਂਜੀ,
ਠੀਕ ਹੈ ਜੀ। ਇਹ ਸੱਜਰ ਦਾ ਕਿੰਨਾ ਕੁ ਰਿਕਾਰਡ?
ਸੱਜਰ ਭਾਜੀ 12-13 ਕਿਲੋ ਦਿੰਦੀ ਰਹੀ ਏ।
ਠੀਕ ਹੈ। ਲਓ ਜੀ, 12-13 ਲੀਟਰ ਸੱਜਰ ਨੇ ਦੁੱਧ ਭਰਿਆ ਵਾ ਤੇ ਥਣ ਭਾਂਡਾ ਜੇ ਵੀ ਬਹੁਤ ਹੀ ਚੰਗਾ।
ਸੂਆ ਭਾਜੀ ਪਹਿਲਾ ਸੂਈ, ਦੂਜਾ ਸੂਣਾ ਜੇ।
ਅੱਛਾ ਜੀ।
ਸਿੰਗਾਂ ਕਰਕੇ ਨਾ ਮੇਰਾ ਵੀਰ ਕੋਲ ਲਾ ਲੈ ਵੀ ਸਿੰਗ ਦੇ ਵੈਸੇ ਭਾਜੀ ਇਸ ਤਰ੍ਹਾਂ ਦੇ ਇਹਦੇ।
ਭਾਈ ਨੂੰ ਮੇਰੇ
ਹਾਂਜੀ, ਵੀਡੀਓ ਜ਼ਿਆਦਾ ਖੁੱਲਾ ਲੱਗਦਾ ਭਾਜੀ ਸਿੰਘ ਇਹਦਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਅਜੇ ਦੂਜਾ ਸੂਆ ਸੂਗੀ ਅਜੇ ਕਰਮ ਵਾਲੀ ਝੋਟੀ ਪੰਚੀ ਆ। ਥੋੜਾ ਜਿਹਾ ਪੱਕ ਕੇ ਜ਼ਰੂਰ ਸੂਈ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਥਣ ਲੱਗਾ ਵਾ। ਇਹ ਕਿੰਨਾ ਦੱਸਿਆ ਰਿਕਾਰਡ ਸੱਜਰ ਦਾ?
12-13 ਕਿਲੋ ਭਾਜੀ ਦਿੰਦੀ ਰਹੀ ਏ।
ਠੀਕ ਆ। ਲਓ ਜੀ, 12-13 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਕੱਢਿਆ ਵਾ ਤੇ ਇਸ ਟਾਈਮ 3.5 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਚੋਣ ਚਵਾ ਇੱਕ ਨੰਬਰ ਭਾਜੀ, ਪਿੱਠ ਪੂੜੇ ਦੀ ਸਾਫ ਮਈ, ਥਣ ਲੇਵਾ ਵਿਖਾ ਲਓ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੱਡਾ ਜਿਹੜਾ ਬਹੁਤ ਹੀ ਚੰਗਾ ਆ ਗਿਆ।
ਹਾਂਜੀ,
ਠੀਕ ਹੈ ਜੀ। ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਭਾਈ 62,000 ਕਰਦੇ ਜੀ।
ਅੱਛਾ ਜੀ।
ਹਜ਼ਾਰ ਛੱਡ ਦਈਏ, ਦੋ ਹੀ ਛੱਡੀਏ, 60 ਦੀ ਦੇ ਦਾਂਗੇ।
ਹੋਰ ਛੱਡ ਦੇ, 60 ਦੀ ਏ।
ਹਾਂਜੀ, ਬਾਕੀ ਮੇਰਾ ਵੀਰ ਭਰਾ ਕੋਈ ਫੋਨ ਲਾਵੇ, ਕਰ ਦਾਂਗੇ ਮੌਕੇ ਤੇ ਥੋੜਾ ਬਹੁਤ।
ਹੋਰ ਠੀਕ ਹੈ। ਲਓ ਜੀ, 60,000 ਦੀ ਤੋਕੜ ਗੱਭਣ, ਬਾਕੀ ਮੌਕੇ ਤੇ ਮਾਨਤਾਨ ਹੋਰ ਵੀ ਹੋ ਜਾਊਗਾ। ਤੇ ਆ ਜਾਓ ਬਾਈ ਪੰਜਵੇਂ ਨੰਬਰ ਤੇ।
ਬਾਕੀ ਭਾਈ ਭੋਡੀ ਝੋਟੀ ਆ ਗਈ ਜੇ।
ਝੋਟੀ ਤੇ ਝੋਟੀ। ਇਹ ਕਿੰਨਵਾਂ ਸੂਆ ਸੂਈ ਆ?
ਇਹ ਪਹਿਲਾ ਸੂਆ ਭਾਜੀ ਝੋਟੀ ਸੂਈ ਆ।
ਲਓ ਜੀ, ਪਹਿਲਾਂ ਝੋਟੀ
ਕੈਮਰਾ ਮਾਰ ਦੋ ਥਣ ਲੇਵੇ ਦੇ ਮਾੜਾ ਜਿਹਾ।
ਤੇ ਥਣ ਵੀ ਤੁਸੀਂ ਚੈੱਕ ਕਰ ਸਕਦੇ ਮਗਰਲੀ ਸਾਈਡ ਤੋਂ।
ਆ ਵੇਖੋ ਸਫਾਈਆਂ ਵੇਖੋ ਭਾਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਦੇਖੋ ਕਿੰਨਾ ਜੀ?
ਇਹਦੇ ਮਗਰ ਭਾਜੀ ਉਹ ਫੀਮੇਲ ਕਾਫ ਜੇ ਕੱਟੀ ਹੈ ਮਗਰ।
ਠੀਕ ਹੈ। ਲਓ ਜੀ, ਆਹ ਵਾਲਾ ਫੀਮੇਲ ਕਾਫ, ਇਹਦੇ ਪਿੱਛੇ ਦੁੱਧ ਕਿੰਨਾ ਜੀ ਇੱਕ?
ਸੂਈ ਨੂੰ ਭਾਜੀ ਦਿਨ 10-12 ਹੋ ਗਏ, ਮੈਲੇ ਤੇ ਝੋਟੀ ਚੱਲਣ ਡਈ, ਮੈਲਾ ਪੂਰਾ ਮਾਰਨ ਡਈ ਜਦੋਂ ਬਹਿੰਦੀ ਆ।
ਅੱਛਾ ਜੀ।
ਦੁੱਧ ਭਾਜੀ ਦੇ ਕੋਲ ਹੋਊਗਾ ਲੀਟਰ ਵਾਲਾ ਪੱਕਾ 7 ਕਿਲੋ।
ਠੀਕ ਆ।
ਹਾਂਜੀ।
ਲਓ ਜੀ, 7 ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ।
ਆਹ ਵੇਖੋ ਭਾਜੀ, ਹਲੇ ਜ਼ਿਆਦਾ ਨਹੀਂ, ਚਲੋ 9-10 ਕਿਲੋ ਝੋਟੀ ਦੁੱਧ ਕਰੂ ਪਹਿਲੇ ਸੂਏ ਹੀ। ਤੇ ਇਧਰੋਂ ਮਾੜਾ ਜਿਹਾ ਭਾਜੀ ਥਣ ਵਿਖਾ ਦਈਏ।
ਠੀਕ ਹੈ, ਠੀਕ ਹੈ।
ਛੋੜਿਆ।
ਹਾਂਜੀ।
ਇਹ ਇਕੱਠਾ ਫੜ ਕੇ ਜਾਣਾ ਪੈਂਦਾ ਫਿਰ?
ਆਹ ਥਣ ਭਾਜੀ ਇੱਕੋ, ਹਾਂਜੀ, ਇਕੱਠਾ ਫੜ ਕੇ ਚੋ ਲਈਦਾ ਇਹ। ਆਹ ਵੇਖ ਲਓ, ਆਹ ਨਾਲ ਜੁੜਿਆ ਜੇ ਮਾੜਾ ਜਿਹਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਧਾਰਾਂ ਦੋਵਾਂ ਜਾਂਦੀਆਂ?
ਬਾਕੀ ਹੈਗੀ ਵੀ ਸੀਲ ਠੰਡੀ ਆ। ਵੇਖੋ ਭਾਜੀ, ਕੋਈ ਬੱਚੇ ਦੀ ਨਹੀਂ ਲੋੜ।
ਮਾਰੋ ਧਰ।
ਆ ਵੇਖ ਲਓ, ਆਹ ਵੇਖੋ, ਆ ਭਾਜੀ ਇੱਕੋ ਥਾਂ ਨਾਲ ਫੜ ਕੇ ਚੋਇਆ ਜਾਂਦਾ।
ਠੀਕ ਹੈ, ਠੀਕ ਹੈ ਜੀ।
ਆ ਵੇਖੋ, ਦੋ ਧਾਰਾਂ ਹੁੰਦੀਆਂ ਜੀ। ਆ ਵੇਖੋ।
ਠੀਕ ਹੈ, ਧਾਰ ਵੱਖੋ ਵੱਖ ਹੀ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਥਣ ਇਹਦਾ ਜੁੜਿਆ ਜੇ।
ਬਾਕੀ ਭਾਜੀ ਤੋਕੜਾਂ ਦੇ ਭਾਅ ਦੇ ਦੇਣੀ ਹੈ।
ਅੱਛਾ ਅੱਛਾ।
ਹਾਂਜੀ।
ਲਓ ਜੀ, ਝੋਟੀ 'ਚ ਕੋਈ ਬਾਕੀ ਸ਼ੱਕ ਨਹੀਂ, ਬਾਕੀ ਥੋੜਾ ਜਿਹਾ ਥਣ ਜੁੜ ਗਿਆ ਵਿਚਾਰੀ ਦਾ ਕਰਮ ਵਾਲੀ ਦਾ।
ਵੱਡੀ ਝੋਟੀ ਭਾਜੀ ਪੂਰੀ, ਕੱਦ ਕਾਠ ਵੇਖੋ ਝੋਟੀ ਦਾ, ਮਗਰੋਂ ਪਿੱਠ ਪੂਰਾ ਵੇਖੋ।
ਤੇ ਕੱਦ ਕਾਠ ਵੀ ਬਹੁਤ ਤਗੜਾ ਤੇ ਹੈ ਵੀ ਜੈਡ ਬਲੈਕ ਆ ਤੇ ਪਿੱਠ ਪੂੜਾ ਵੀ ਬਹੁਤ ਹੀ ਚੌੜਾ ਚੰਗਾ ਆ ਗਿਆ।
ਵੇਖੋ ਕਿੱਡੀ ਸਾਫ ਆ ਝੋਟੀ, ਕਿੱਡੀ ਆਉਣ ਡਈ, ਕਿੱਥੇ ਆਉਣ ਡਈ ਆ।
ਹੂੰ।
ਲੇਵਾ ਵੇਖੋ ਭਾਜੀ ਝੋਟੀ ਦਾ,
ਬਾਕੀ ਪਿਛਲੀ ਸਾਈਡ ਤੋਂ ਥਣ ਥੁਣ ਦਾ ਸਾਈਜ਼ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਬਰੀਕੀਆਂ ਬੜੀਆਂ ਕੱਟੀ ਦੀਆਂ ਭਾਜੀ।
ਤੇ ਇਹ ਭੋਡੀ ਫਿਰ ਕਿੱਦਾਂ ਜਮਾਂਦਰੂ ਆਪ ਕਰਾਈਏ ਨਾ?
ਹਾਂਜੀ ਹਾਂਜੀ। ਆਪ ਕਰਾਈਏ ਭਾਜੀ, ਉਹਨਾਂ ਸ਼ੌਂਕ ਨਾਲ ਹੀ, ਉਹਨਾਂ ਸਾਰਾ ਮਾਲ ਘੋੜਾ ਹੀ, ਸਿੰਘ ਕਿਸੇ ਮੈਂ ਦੇ ਵੀ ਨਹੀਂ ਹੈਗੇ, ਨਾ ਕੋਈ ਭੀੜੇ, ਨਾ ਕੋਈ ਰੱਸਾ ਵਸਾਵੇ, ਨਾ ਕੋਈ ਹੋਰ ਗੱਲਬਾਤ।
ਅੱਛਾ ਅੱਛਾ। ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ। ਹਾਂ, ਇਹ ਤਾਂ ਗੱਲ ਸਹੀ ਹੈ, ਇਹ ਤਾਂ ਗੱਲ ਸਹੀ ਆ।
ਹਾਂਜੀ।
ਬੰਦ।
ਲਓ ਜੀ, ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਝੋਟੀ ਦਾ ਤੇ ਪਹਿਲਾ ਹੀ ਸੂਆ ਸੂਈ ਆ।
ਵੱਡੀ ਭਾਜੀ ਝੋਟੀ ਪੂਰੀ।
ਭਾਜੀ, ਮੈਂ ਬਾਇਓ ਦਾ ਕੰਮ ਕਰਨਾ ਚਾਹੀਦਾ।
ਤੇ ਬਾਕੀ ਚਲੋ ਦੇ ਬਿਲਕੁਲ ਵੀਰ ਨੇ ਭਾਅ 'ਚ ਦੇਣੀ ਆ। ਹੈ ਵੀ ਪਤਲੇ ਚੰਮ ਵਾਲੀ ਤੇ ਨਾਲਾਂ ਨੂਲਾਂ ਵੀ ਚੰਮ ਤੇ ਚੰਗੀਆਂ ਆ ਗਈਆਂ ਨੇ। ਤੇ ਕੋਈ ਸਾਂਭਣ ਵਾਲਾ ਲੈ ਗਿਆ ਤੇ ਚਲੋ ਦੁੱਧ ਇਹ ਵੀ ਚੰਗਾ ਕੱਢ ਜੂਗੀ ਕਰਮ ਵਾਲੀ।
ਨਹੀਂ, ਹੋਣ ਦੀ ਨਹੀਂ ਗੱਲ ਹੈਗੀ, ਮੈਂ ਇਹਨਾਂ ਨੂੰ ਪਾਉਣੀ ਸੀ ਵੀਰ ਹੋਣਾਂ ਨੂੰ ਗਾੜੀ।
ਇਹਦਾ ਮੁੱਲ ਬਾਈ ਫਿਰ ਕੀ ਆ?
ਭਾਈ ਵੇਖੋ, ਹੁਣ ਤੇ ਥਾਂ ਦਾ ਵਟਾ ਲੱਗਣਾ ਥੋੜਾ ਬਹੁਤਾ, ਤੁਹਾਨੂੰ ਪਤਾ ਥਾਨਾ ਜੁੜੇ ਹੁੰਦੇ ਤੇ ਝੋਟੀ ਨੂੰ ਜਿਹੜੀ ਚਵਾਈ ਲੱਗੀ, ਝੋਟੀ 90 95
ਹਾਂਜੀ।
ਪੈਸੇ ਭਾਜੀ ਮੈਂ ਫੋਨ ਪਿਆ ਸੀ, ਮੈਂ
ਜੋ ਮਰਜ਼ੀ ਮੰਗ ਲੈਂਦੇ।
ਹਾਂਜੀ ਹਾਂਜੀ।
5,000 ਰੁਪਏ ਦੇ ਮੈਨੂੰ ਪੈਸੇ ਪਾਈਏ ਤੇ ਉਹਨਾਂ ਨਾ ਦਿੱਤਾ ਤਾਂ ਮੈਂ ਘਰੋਂ ਦੇਣਾ।
ਹੁਣ ਮੁੱਲ ਬਿਲਕੁਲ ਜਾਇਜ਼ ਭਾਜੀ, ਇਹਦਾ ਮੁੱਲ ਕਰਦੇ 70,000 ਰੁਪਿਆ।
ਅੱਛਾ ਜੀ।
ਤਿੰਨ ਛੱਡ ਦਈਏ, 67 ਦੀ ਦੇ ਦਈਏ।
ਯਕੀਨ ਹੈ ਤੁਹਾਡੇ ਕੋਲ ਇੱਥੇ ਜਿਹੜਾ ਅਸੀਂ ਲੱਭਦੇ ਹੁੰਦੀ ਹੈ ਤੇ
67 ਦੀ ਹੋਰ ਛੱਡ ਦਈਏ ਥੋੜੇ ਜਿਹੇ।
ਕਰੋ ਜਿੰਨਾ ਮਾਨ ਕਰਨਾ ਏ,
65 ਦੀ।
ਧੱਕਾ ਹੋ ਜਾਂਦਾ ਏ।
2000 ਮਾਨਤ ਕਰਤਾ, ਜਾਣ ਦੀਏ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਉਹਨਾਂ ਨੂੰ ਸਕੈਨਰ ਭੇਜ ਦਿਓ, ਉਹਨਾਂ ਨੇ ਉੱਥੇ ਬੈਠੇ ਪੈਸੇ ਪਾ
ਚਲ ਕੋਈ ਨਹੀਂ ਜੱਗੇ ਭਾਈ, ਜੇ ਤੁਸੀਂ ਕਹਿ ਲਾ 65,000 ਦੀ ਝੋਟੀ ਕੋਈ ਸੱਜਰ ਦਿੰਦਾ ਹੀ ਨਹੀਂ ਆ ਭਾਜੀ।
ਨਹੀਂ ਦਿੰਦਾ, ਨਹੀਂ ਦਿੰਦਾ, ਚਲੋ ਥੋੜਾ ਜਿਹਾ।
ਖੋਲੇ ਵਿਕਣ ਡੇ, ਤੋਕੜਾਂ ਮਈਆਂ ਵਿਕਣ ਡਈਆਂ ਵਾ।
ਹਾਂਜੀ ਹਾਂਜੀ।
ਵੇਖੋ ਬਾਕੀ ਇਹ ਕਿਹੜਾ ਥਣ ਚੱਲਦਾ ਨਹੀਂ ਆ, ਥਣ ਚੱਲਦਾ ਵਾ, ਦੁੱਧ ਵੀ ਪੂਰਾ, ਚਵਾ ਵੀ ਇੱਕ ਨੰਬਰ, ਮੈਲਾ ਝੋਟੀ ਮਾਰਨ ਡਈ ਆ।
ਠੀਕ ਹੈ, ਠੀਕ ਹੈ। ਅੱਛਾ ਜੀ।
ਦੋ ਸੂਏ ਚਾਰ ਪੀ ਕੇ ਭਾਜੀ ਫੇਰ ਵੱਧ ਜਾਂਦੀ ਝੋਟੀ।
ਬਿਲਕੁਲ ਸਹੀ ਗੱਲ ਹੈ ਜੀ।
ਸਾਰੀ ਗਰਮੀਆਂ ਚੋ ਕੇ ਭਾਈ ਤੋਕੜ ਝੋਟੀ 50 ਦੀ ਵੇਚਦੀ।
ਵੇਖ ਜਾਣੀ, ਵੇਖ ਜਾਣੀ, ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਬਾਈ ਨੇ ਬਿਲਕੁਲ ਜਿਹੜਾ ਨਾਰਮਲ ਰੇਟ ਕਰਤਾ ਵਾ। ਤੇ ਆ ਜਾਓ ਬਾਈ ਹੁਣ 6ਵੇਂ ਨੰਬਰ ਤੇ।
ਭਾਜੀ ਵੀਡੀਓ
ਆ ਵੀ ਝੋਟੀ ਦਾ ਭਾਜੀ ਪਹਿਲਾ ਸੂਆ ਜੀ, ਦੁੱਧ ਦੇ ਕੋਲ 6 ਕਿਲੋ ਇਹ ਪੱਕਾ ਲੀਟਰ ਵਾਲਾ, ਤੇ ਪਰਲੇ ਅਗਲੇ ਥਾਂ ਦੀ ਤਿਲ ਜੇ ਸੂਈ ਨੂੰ ਇਹਨੂੰ 2.5-3 ਮਹੀਨੇ ਹੋਏ ਜੇ।
ਅੱਛਾ ਜੀ। ਠੀਕ ਆ। ਕਿੰਨਾ ਟਾਈਮ? ਅੱਛਾ ਜੀ।
ਗਾਂ ਵੀ ਟੀਕਾ ਲੱਗਾ ਜੇ, ਜੇ ਕਿਸੇ ਦੇ ਘਰ ਵੀਰ ਦੇ ਕਰਮਾਂ ਨਿਕਲ ਆਵੇ ਤੇ ਝੋਟੀ।
ਠੀਕ ਆ।
ਸ਼ਕੀਨ ਵੇਖੋ ਭਾਈ ਕਿੱਡੀ ਜੇ ਝੋਟੀ।
ਲਓ ਜੀ, ਜੈਡ ਬਲੈਕ ਤੇ ਕੱਦ ਕੱਦ ਇਹਦਾ ਵੀ ਬਹੁਤ ਹੀ ਤਗੜਾ ਆ ਗਿਆ ਵਾ। ਸੂਈ ਨੂੰ 2.5-3 ਮਹੀਨੇ ਦਾ ਆਸ-ਪਾਸ ਟਾਈਮ ਹੋ ਗਿਆ।
ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਵਿਰਲ ਤੇ ਲੱਗਾ ਵਾ ਐਨ ਗਿੱਠ ਗਿੱਠ ਤੇ ਥਣ ਲੱਗਾ।
ਚਵਾ ਬੜਾ ਲੱਗਾ ਭਾਜੀ ਝੋਟੀ ਨੂੰ।
ਠੀਕ ਆ ਜੀ। ਤੇ ਪਰ ਇਹ ਜਮਾਂਦਰੂ ਤਿਲ ਜੀ, ਤਿਲ।
ਹਾਂਜੀ,
ਹੂੰ।
ਠੀਕ ਆ, ਚਲੋ।
ਢਿੱਲੜ।
ਲਓ ਜੀ, ਜਮਾਂਦਰੂ ਹੀ ਚੱਲ ਰਿਹਾ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਤੇ ਇਸ ਟਾਈਮ ਜਿਹੜਾ 6 ਤੋਂ 7 ਲੀਟਰ ਦੁੱਧ ਇਹਦੇ ਕੋਲ ਤਿਆਰ ਆ। ਤੇ ਇੱਧਰਲੀ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਜੇ। ਠੀਕ ਹੈ ਜੀ,
ਆ ਜਾ ਇਹਨੂੰ ਆ ਜਾ।
ਵੇਖ ਲਓ ਕੱਦ ਕੁੱਦੀ ਦਾ ਵੀ ਭਾਜੀ ਕਿੱਡਾ ਜੀ।
ਕੋਈ ਸ਼ੱਕ ਨਹੀਂ। ਲਓ ਜੀ, ਸਿੰਗ ਸੁੰਗ ਵੀ ਬਹੁਤ ਹੀ ਚੰਗਾ ਲੱਗਾ। ਤੇ ਇਹਦਾ ਮੁੱਲ ਬਾਈ ਫਿਰ
ਇਹ ਭਾਈ 56,000 ਦੀ ਦੇ ਦਾਂਗੇ।
56 ਜੀ।
ਯਾਰ ਛੱਡੀਏ 55 ਛੋੜ ਕਰ ਦਾਂਗੇ 200।
ਠੀਕ ਹੈ। ਲਓ ਜੀ, 55,000 ਚੋਂ 200 ਰੁਪਈਆ ਛੋੜ।
ਫੰਡਰਾ ਇਹ ਭਾਈ 46 47,000 ਦੀ ਫੰਡਰਾ ਹੀ ਆ, ਝੋਟੀ ਜਿੱਡੀ ਕੱਦ ਆ।
ਹਾਂਜੀ ਹਾਂਜੀ ਹਾਂਜੀ। ਤੇ ਕਿੰਨਾ ਟਾਈਮ ਹੋ ਗਿਆ ਦੱਸਿਆ ਬਣੀ ਨੂੰ?
ਹਾਂਜੀ, ਬਾਕੀ ਚਾਹ ਪਾਣੀ ਬਣਾਉਣ ਨੂੰ ਵੀਰ ਨੂੰ ਚੰਗੀ ਆ।
ਮੈਂ ਗਾਂ ਕਿੰਨਾ ਟਾਈਮ ਹੋ ਗਿਆ ਬਣੀ ਨੂੰ?
ਮਹੀਨੇ ਦੇ ਲਾਗੇ ਬੰਨੇ ਟਾਈਮ ਹੋਇਆ ਜੀ।
ਅੱਛਾ ਜੀ।
ਹਾਂਜੀ,
ਲਓ ਜੀ, ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਗਾਂ ਬਣੀ ਨੂੰ ਕੋਈ।
ਨਿਕਲ ਆਵੇ ਝੋਟੀ ਭਾਜੀ, ਗਾਂ ਰੁਪਈਆਂ ਦੀ ਆ, ਤੁਹਾਨੂੰ ਵੀ ਪਤਾ ਹੈ।
ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਬਾਕੀ ਭਾਜੀ ਹਰ ਵੀਡੀਓ ਬੇਨਤੀ ਹੁੰਦੀ ਆ, ਸੋਇਆ ਡੰਗਰ ਆਪਣਾ 2-4 ਟਾਈਮ ਚੋਏ ਖੜੋ, ਗੱਬਣ ਟਿੱਪ ਕੇ ਖੜੋ ਆਪ।
ਤੇ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਹਰ ਵਾਰੀ ਬਾਈ ਬੇਨਤੀ ਕਰਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਬੱਜੀ ਦੇ ਘਰੇ ਹੀ ਆ।